ਐਕਟਿੰਗ ਬੰਬੇ ਪਹੁੰਚ ਗਏ, ਵੱਡੇ ਵੱਡੇ ਸਟਾਰਾਂ ਨਾਲ ਕੰਮ ਕਰ ਲਿਆ, ਉਸ ਤੋਂ ਬਾਅਦ ਫਿਰ ਸਿੰਗਿੰਗ ਦਾ ਜਿਹੜਾ ਕੀੜਾ ਇਹ ਕਿੱਥੋਂ ਆਇਆ ਵੀ ਹੁਣ ਮੈਂ ਸਿੰਗਿੰਗ ਵੀ ਕਰਾਂ, ਇਹ ਸਾਰੇ ਕੰਮ ਕਰ ਲਏ ਕਰ ਲੈਂਦੇ ਆ?
<laughs> ਦੇਖੋ, ਇਹ ਸਿੰਗਿੰਗ ਦਾ ਜਿਹੜਾ ਕੀੜਾ ਆਇਆ ਸੀਗਾ, ਇਹ ਬੇਸਿਕਲੀ ਆਇਆ ਸੀਗਾ ਮੈਨੂੰ ਨਾ, ਮਤਲਬ ਬੜੀ ਦੁੱਖ ਦੀ ਵੀ ਗੱਲ ਕਹਿ ਸਕਦੇ ਹਾਂ।
ਹਾਂ, ਦੁੱਖ ਦੀ ਕਿਉਂ?
ਦੱਸ ਰਿਹਾ ਮੈਂ ਮੈਂ ਦੱਸ ਰਿਹਾ, ਬੜੇ ਦੁੱਖ ਦੀ ਵੀ ਗੱਲ ਹੈ ਤੇ ਮਤਲਬ ਮੈਨੂੰ ਇਹ ਗੱਲ ਕਈ ਵਾਰ ਬੜੀ ਫੀਲ ਹੁੰਦੀ ਹੈ।
ਹਾਂ। ਹੂੰ
ਪੰਜਾਬ ਦਾ ਹੋਣ ਦੇ ਬਾਵਜੂਦ ਮੈਂ ਪੰਜਾਬ 'ਚ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ।
ਹੂੰ
I don't know why. ਮੈਨੂੰ ਜਿੰਨਾ ਅਟਰੈਕਸ਼ਨ ਸੀਗਾ ਪੰਜਾਬੀ ਪ੍ਰੋਜੈਕਟਸ ਦੇ ਨਾਲ, ਉਹ ਉਹਨਾਂ ਸਾਹਮਣੇ ਤੋਂ ਆਇਆ ਨਹੀਂ, ਹੈ ਨਾ?
ਹੂੰ ਮਿਲਿਆ ਨਹੀਂ ਕੰਮ। ਹੂੰ
ਫਿਰ ਮੈਂ ਕਿਹਾ ਚਲੋ ਪੰਜਾਬੀ ਗਾਣੇ, ਹੁਣ ਗਾਣਿਆਂ ਵੱਲ ਹੋ ਜਾਂਦੇ ਹਾਂ। ਹੁਣ ਪਹਿਲਾ ਗਾਣਾ ਕੱਢਿਆ, ਕੋਈ ਬੰਦਾ ਮਿਲ ਗਿਆ, ਉਹ ਕੁਛ ਉਹਨੇ ਗੋਲਮੋਲ ਕਰਤਾ, ਪ੍ਰੋਜੈਕਟ ਸ਼ੈਲ ਕਰਨਾ ਪਿਆ, ਫਿਰ ਦੁਬਾਰਾ ਬਣਾਇਆ।
ਹੂੰ ਹੂੰ
ਫਿਰ ਮੈਂ ਕਿਹਾ ਯਾਰ ਮੈਂ ਹਿੰਮਤ ਨਹੀਂ ਹਾਰਨੀ, ਵੀ ਮਤਲਬ ਮੈਂ ਹੁਣ ਝੜੀ ਲਾ ਦਿਆਂਗਾ ਗਾਣਿਆਂ ਦੀਆਂ ਔਰ ਐਸੇ ਗਾਣੇ ਕੱਢਾਂਗਾ ਕਿ ਲੋਕਾਂ ਨੂੰ ਪਸੰਦ ਆਣ।
ਹੂੰ ਹੂੰ
ਪਹਿਲੇ ਦੋ ਗਾਣੇ ਮੈਂ ਕੀਤੇ ਆਪਣੇ ਵਾਸਤੇ ਵੀ ਮੈਨੂੰ ਜੋ ਪਸੰਦ ਹੈ, ਫਿਰ ਤੀਸਰੇ ਗਾਣੇ ਤੋਂ ਬਾਅਦ ਮੈਂ ਕਿਹਾ ਹੁਣ ਜੋ ਲੋਕਾਂ ਨੂੰ ਪਸੰਦ ਹੈ ਆਪਾਂ ਉਹ ਕਰਾਂਗੇ।
ਹੂੰ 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 ਹੂੰ
ਆਉਣ ਵਾਲੇ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਮੇਰਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇੱਕ ਐਸਾ ਪ੍ਰੋਜੈਕਟ ਆ ਰਿਹਾ ਹੈ ਜਿਹੜਾ ਅੱਜ ਤੱਕ ਕਿਸੇ ਵੀ ਸਿੰਗਰ ਨੇ, ਕਿਸੇ ਵੀ ਮਿਊਜ਼ਿਕ ਲੇਬਲ ਨੇ,
ਹੂੰ ਹੂੰ ਹੂੰ
ਕਿਸੇ ਨੇ ਵੀ ਸੋਚਿਆ ਨਹੀਂ ਹੋਏਗਾ।
ਹੂੰ
ਐਂਡ ਜੇ ਬਾਬੇ ਦੀ ਮਿਹਰ ਰਹੀ, ਮੈਂ ਦਾਅਵੇ ਨਾਲ ਕਹਿੰਦਾ ਕਿ ਇੰਡਸਟਰੀ ਇੱਕ ਵਾਰ ਤਾਂ ਹਿੱਲ ਜਾਏਗੀ।
ਹੂੰ As a singer.
As a singer ਇੱਕ ਵਾਰ ਤਾਂ ਹਿੱਲ ਜਾਏਗੀ ਵੀ ਆਹ ਕਿਹੜਾ ਪਟਾਕਾ ਆ ਗਿਆ, ਇਹ ਕਿੱਥੇ ਛੁਪਿਆ ਬੈਠਾ ਸੀ।
ਹੂੰ ਸੋ ਹੁਣ ਅਸੀਂ ਵੇਟ ਕਰੀਏ ਪਟਾਕਾ ਕਦੋਂ ਫਟਣਾ?
ਡੈਫੀਨਿਟਲੀ ਵੇਟ ਕਰੋ, ਉਹਦੇ ਤੇ ਅਸੀਂ ਪਿਛਲੇ ਇੱਕ ਸਾਲ ਤੋਂ ਕੰਮ ਕਰ ਰਹੇ ਹਾਂ ਤੇ I think ਦੋ ਦੋ ਤਿੰਨ ਮਹੀਨੇ ਦੇ ਵਿੱਚ I hope ਕਿ ਉਹ ਬਾਹਰ ਆ ਜਾਏਗਾ।
ਹਾਂ। ਹੂੰ
ਮਤਲਬ ਉਹ ਹੁਣ ਤੱਕ ਦਾ ਸਭ ਤੋਂ ਵੱਡਾ ਪਟਾਕਾ ਹੈ।
ਹੂੰ।